ਲਓ ਜੀ, ਆਪਾਂ ਪਹੁੰਚ ਗਏ Rose festival ਦੋ ਹਜ਼ਾਰ ਪੱਚੀ, ਸ਼ਹਿਰ ਚੰਡੀਗੜ੍ਹ। ਤੇ ਬਿਲਕੁਲ ਸੈਂਟਰ 'ਚ ਖੜ ਗਿਆ, ਬਿਲਕੁਲ ਸੈਂਟਰ 'ਚ ਆ ਗਿਆ। ਲੈ ਵੀ ਘੱਟੋ ਘੱਟ ਦਸ ਸਕਿੰਟ ਖੜਿਆ ਹੋਊਗਾ ਇਹ। ਲੈ ਭਾਈ, ਕਿਸ਼ਤੀ ਵੀ ਬਾਈ ਨੇ ਛੱਡਤੀ ਤੇ ਵੀ ਚੱਲ ਪਈ। ਲਓ ਵੀ, ਤੇ ਦੇਖੋ ਵੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਆ ਫੁੱਲਾਂ ਨਾਲ, ਐਲੀਫੈਂਟ। ਲਓ ਵੀ, ਅੱਗੇ ਤੁਹਾਨੂੰ ਐਵੇਂ ਹੈਂਡਮੇਡ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਨਾ ਪਰਾਂਦੀਆਂ ਮਿਲ ਜਾਣਗੀਆਂ ਦੇਖਣ ਨੂੰ, ਜਿਵੇਂ ਆਹ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਹ ਦੇਖੋ ਨਾ, ਤੇ ਹੋਰ ਵੀ ਕਾਫੀ ਕੁਝ ਤੁਹਾਨੂੰ ਮਿਲ ਜੂਗਾ। ਲਓ ਜੀ, ਲਓ ਵੀ ਪਹੁੰਚ ਗਏ ਆਪਾਂ ਕਹਿੰਦੇ ਚੰਡੀਗੜ੍ਹ। ਤੇ ਚੰਡੀਗੜ੍ਹ ਅੱਜ ਆਪਾਂ ਪਹੁੰਚੇ ਆ ਰੋਜ਼ ਗਾਰਡਨ, ਤੇ ਇੱਥੇ ਲੱਗਿਆ ਰੋਜ਼ ਫੈਸਟੀਵਲ। ਤੇ ਦਿਖਾਉਂਦੇ ਆ ਤੁਹਾਨੂੰ ਰੰਗ ਢੰਗ ਤੇ ਕਿਵੇਂ ਨੇ ਰੋਜ਼ ਫੈਸਟੀਵਲ ਦੇ। ਤੇ ਆਜੋ, ਅੱਜ ਦੇ ਵਲੌਗ ਨਾਲ ਬਣੇ ਰਹੋ, ਤੇ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਾਂ ਪਹੁੰਚ ਗਏ Rose festival ਦੋ ਹਜ਼ਾਰ ਪੱਚੀ, ਸ਼ਹਿਰ ਚੰਡੀਗੜ੍ਹ। ਤੇ ਚੱਲਦੇ ਆ ਆਪਾਂ, ਤੁਹਾਨੂੰ ਦਿਖਾਉਂਦੇ ਆ ਸਾਰਾ ਇਹ। ਤੇ ਲਓ ਜੀ, ਤੇ ਦੇਖੋ ਕਿੰਨਾ ਸੋਹਣਾ ਇੱਧਰ ਚੱਲਦੇ ਨੇ ਪਤੰਗਾਂ ਦੇ ਕੰਪੀਟੀਸ਼ਨ। ਤੇ ਆ ਸਾਹਮਣੇ ਤੁਸੀਂ ਪਤੰਗ ਦੇਖਦੇ ਹੋ ਨਾ। ਲਓ ਜੀ, ਤੇ ਆਹ ਇੱਧਰ ਪਤੰਗ ਚੜਾ ਰਹੇ ਨੇ ਤੇ ਇੱਧਰ ਆ ਚੜ੍ਹਦੇ ਨੇ ਪਤੰਗ, ਤੁਹਾਨੂੰ ਦੇਖਦੇ ਹੋਣਗੇ। ਲਓ ਜੀ, ਬਾਕੀ ਚੱਲ ਅੱਗੇ ਦੇਖਦੇ ਆ ਮਾਹੌਲ ਹੋਰ। ਤੇ ਇੱਧਰ ਚੱਲ ਰਿਹਾ ਪਤੰਗਾਂ ਦਾ ਕੰਪੀਟੀਸ਼ਨ। ਲਓ ਜੀ, ਬਾਕੀ ਆਹ ਸਾਰਾ ਰੋਜ਼ ਗਾਰਡਨ, ਸ਼ਹਿਰ ਚੰਡੀਗੜ੍ਹ। ਲਓ ਵੀ, ਇੱਧਰ ਚੜ੍ਹ ਰਹੇ ਨੇ ਪਤੰਗ, ਤੇ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਨਾ। ਲਓ ਵੀ, ਤੇ ਇੱਧਰ ਚੱਲਦਾ ਪਤੰਗਾਂ ਦਾ। ਬਾਕੀ ਲਓ ਵੀ, ਇੱਧਰ ਤਿਆਰੀਆਂ ਚੱਲਦੀਆਂ ਨੇ ਪਤੰਗਾਂ ਦੀਆਂ ਜੋਰਾਂ ਸ਼ੋਰਾਂ ਤੇ। ਲਓ ਵੀ, ਤੇ ਬਾਕੀ ਇੱਧਰ ਸਟਾਲ ਵਗੈਰਾ ਵੀ ਲੱਗੀਆਂ ਹੋਈਆਂ ਨੇ ਕਾਫੀ ਹੈ ਨਾ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਕਾਫੀ ਹਜੇ ਹੋਰ ਆ, ਤੇ ਅੱਗੇ ਦੇਖਦੇ ਹਾਂ ਜਾ ਕੇ ਆਪਾਂ। ਲਓ ਵੀ, ਲਓ ਵੀ, ਅੱਗੇ ਆਪਾਂ ਆ ਗਏ, ਹੋਰ ਦਿਖਾਉਂਦੇ ਹਾਂ ਤੁਹਾਨੂੰ ਮਾਹੌਲ ਇੱਧਰ। ਤੇ ਇੱਧਰ ਸਾਰਾ ਆ ਗਿਆ ਫੂਡ ਵਾਲਾ ਏਰੀਆ ਇਹ, ਤੇ ਇੱਥੇ ਤੁਹਾਨੂੰ ਬਹੁਤ ਸਾਰਾ ਜਿਹੜਾ ਫੂਡ ਮਿਲ ਜੂਗਾ, ਜਿਵੇਂ ਇੱਧਰ ਆਈਸਕ੍ਰੀਮ ਹੋ ਗਈ, ਪੰਜਾਬੀ ਤੜਕਾ ਹੋ ਗਿਆ ਨਾ, ਬਾਕੀ ਹੋਰ ਵੀ ਕਾਫੀ ਕੁਛ, ਜਿਵੇਂ ਦਿੱਲੀ ਦੇ ਸਪੈਸ਼ਲ ਕੁਲਚੇ ਹੋ ਗਏ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਾਹੌਲ। ਬਾਕੀ ਅੱਗੇ ਚੱਲਦੇ ਹਾਂ ਤੇ ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ। ਜਲੇਬੀ ਆ ਗਈ ਇੱਧਰ। ਲਓ ਵੀ, ਆਹ ਦੇਖੋ ਜਿਵੇਂ ਜਲੇਬੀ। ਤੇ ਬਾਕੀ ਆਹ ਸਾਰਾ ਇੱਧਰ ਬਰਗਰ ਵਗੈਰਾ ਹਨਾ, ਬਰਗਰ ਹੋ ਗਏ, ਸਾਊਥ ਮੈਜਿਕ ਹੋ ਗਿਆ। ਲਓ ਵੀ, ਬੇਲਪੂਰੀ ਹੋ ਗਈ, ਬੰਬੇ ਦੇ ਮਸ਼ਹੂਰ ਹਨਾ। ਲਓ ਜੀ,
ਬਾਕੀ ਮਿਊਜ਼ਿਕ ਚੱਲਦਾ ਨਾਲ ਦੀ ਨਾਲ। ਤੇ ਆਜੋ ਅੱਗੇ ਚੱਲਦੇ ਹਾਂ ਹੁਣ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
ਲਓ ਵੀ, ਤੁਸੀਂ ਨੱਚ ਕੇ ਵੀ ਇੱਥੇ ਇੰਜੋਏ ਕਰ ਸਕਦੇ ਹੋ, ਜਿਵੇਂ ਤੁਹਾਨੂੰ ਆਪਾਂ ਦਿਖਾਇਆ। ਤੇ ਬਾਕੀ ਆਪਾਂ ਅੱਗੇ ਆ ਗਏ ਤੇ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਚੰਡੋਲ ਵਗੈਰਾ ਵੀ ਨਹੀਂ ਮਿਲਦਾ ਸ਼ਾਇਦ, ਉਹ ਵੀ ਤੁਹਾਨੂੰ ਦਿਖਾਉਣੇ ਆ ਜਾਓ ਅੱਗੇ। ਤੇ ਕਾਫੀ ਵੱਡਾ ਇਹ। ਲਓ ਵੀ, ਤੇ ਬਾਕੀ ਆਪਾਂ ਇੱਧਰੋਂ ਆਏ ਆ। ਬਾਕੀ ਐਵੇਂ ਦਾ ਸਾਰਾ ਮਾਹੌਲ ਆ, ਤੁਸੀਂ ਚੈੱਕ ਕਰ ਸਕਦੇ ਹੋ ਨਾ। ਲਓ ਵੀ, ਤੇ ਬਾਕੀ ਇੱਥੇ ਤੁਹਾਨੂੰ ਐਵੇਂ ਬਹੁਤ ਸਾਰੀਆਂ ਗੇਮਾਂ ਮਿਲ ਜਾਣਗੀਆਂ, ਜਿਵੇਂ ਆਮ ਮੇਲਿਆਂ ਦੇ ਵਿੱਚ ਹੁੰਦੀਆਂ ਨੇ, ਜਿਵੇਂ ਆਹ ਜਿਵੇਂ ਨਿਸ਼ਾਨੇ ਲਾਉਣੇ ਆ ਹਨਾ ਸਾਹਮਣੇ, ਤੇ ਆਹ ਰਿੰਗ ਵਾਲੀ ਆ ਗਈ ਜਿਵੇਂ। ਲਓ ਵੀ, ਤੇ ਆਹ ਰਿੰਗ ਪਾਉਣੀ ਹੁੰਦੀ ਆ ਨਾ ਜਿਵੇਂ। ਲਓ ਵੀ, ਇਹ ਸਾਰੀ ਐਕਟੀਵਿਟੀ ਤੁਹਾਨੂੰ ਮਿਲ ਜੂਗੀ ਦੇਖਣ ਨੂੰ। ਲਓ ਵੀ, ਤੇ ਬਾਕੀ ਅੱਗੇ ਚੱਲਦੇ ਆ, ਜਾਓ। ਤੇ ਇੱਧਰ ਦੇਖੋ ਸਾਰਾ, ਤੇ ਆਹ ਬਾਲ ਵਾਲੀ ਆ ਗਈ ਹਨਾ। ਲਓ ਵੀ, ਆਹ ਬਾਲਾਂ ਵਾਲੀ ਆ ਗਈ, ਜਿਵੇਂ ਛੇ ਬਾਲਾਂ ਹੁੰਦੀਆਂ ਨੇ। ਲਓ ਵੀ, ਤੇ ਆਹ ਦੇਖੋ ਇੱਧਰ। ਤੇ ਇੱਧਰ ਤੁਹਾਨੂੰ ਬੱਚਿਆਂ ਦੀ ਬਹੁਤ ਸਾਰੀ ਐਕਟੀਵਿਟੀ ਜਿਵੇਂ ਹਨਾ, ਆਹ ਹੋ ਗਈਆਂ, ਗੱਡੀਆਂ ਹੋ ਗਈਆਂ, ਤੇ ਬਾਕੀ ਭੂਤ ਬੰਗਲਾ, ਮਿੱਕੀ ਮਾਊਸ ਹਨਾ, ਤੇ ਐਵੇਂ ਤੁਹਾਨੂੰ ਬਹੁਤ ਕੁਝ ਸਾਰਾ ਦੇਖਣ ਨੂੰ ਮਿਲ ਜੂ। ਆਹ ਵੀ ਨਿਸ਼ਾਨਾ ਲਾਉਣਾ ਹੁੰਦਾ। ਲਓ ਵੀ, ਤੇ ਆਹ ਇੱਧਰ ਭੂਤ ਬੰਗਲਾ। ਲਓ ਵੀ, ਭੂਤ ਬੰਗਲਾ ਵੀ ਆ, ਤੇ ਬਾਕੀ ਮਿੱਕੀ ਮਾਊਸ। ਲਓ ਵੀ, ਤੇ ਮਿੱਕੀ ਮਾਊਸ, ਤੇ ਬਾਕੀ ਹੋਰ ਵੀ ਇੱਧਰ ਮਿੱਕੀ ਮਾਊਸ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ। ਲਓ ਵੀ, ਬਾਕੀ ਉਹ ਛੋਟੀ ਕਿਸ਼ਤੀ ਬੱਚਿਆਂ ਵਾਲੀ ਹੈ ਨਾ। ਤੇ ਬਾਕੀ ਆਹ ਇੱਧਰ ਬੱਚਿਆਂ ਵਾਲੇ ਸਾਰੇ ਝੂਲੇ ਵਗੈਰਾ ਹੋ ਗਏ, ਜਿਵੇਂ ਟ੍ਰੇਨ ਹੋ ਗਈ ਇੱਧਰ। ਲਓ ਵੀ, ਤੇ ਆ ਜਾਓ ਚੱਲਦੇ ਅੱਗੇ। ਅੱਗੇ ਵੀ ਸਟਾਲ ਵਗੈਰਾ ਹੈਗੀਆਂ ਨੇ ਕਾਫੀ, ਤੇ ਕਾਫੀ ਵੱਡਾ ਇਹ ਜੇ ਆਪਾਂ ਗੱਲ ਕਰੀਏ, ਤੇ ਉੱਧਰ ਕਾਫੀ ਆ ਜੇ ਚੱਲਦੇ ਆ, ਉੱਧਰ ਉੱਧਰ ਦਿਖਾਉਣੇ ਤੁਹਾਨੂੰ। ਲਓ ਵੀ, ਤੇ ਆਹ ਇੱਧਰ ਸਟਾਲ ਲੱਗੀਆਂ ਨੇ ਸਾਰੀਆਂ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ। ਇਹ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ ਕੋਈ ਨਾ ਮੁੜਦੇ ਹੋਏ, ਪਹਿਲਾਂ ਆਪਾਂ ਅੱਗੇ ਜਾ ਆਈਏ। ਲਓ ਵੀ, ਤੇ ਐਵੇਂ ਦਾ ਕੁਛ ਇਹ ਰੋਜ਼ ਫੈਸਟੀਵਲ ਆ। ਤੇ ਬਾਕੀ ਚੱਲਦੇ ਆ ਅੱਗੇ, ਤੇ ਅੱਗੇ ਵੀ ਚੰਡੋਲ ਵਗੈਰਾ ਹੈਗੇ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਲਓ ਵੀ,
ਤੇ ਇੱਧਰ ਸਟੇਜ ਆ।
ਲਓ ਵੀ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ ਲਓ ਵੀ ਇਹ ਹੈ ਚੰਡੀਗੜ੍ਹ ਰੋਜ਼ ਫੈਸਟੀਵਲ। ਤੇ ਆਜੋ ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ। ਤੇ ਬਾਕੀ ਬਹੁਤ ਕਰਾਊਡ ਆ, ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ ਨਾ। ਤੇ ਆਹ ਦੇਖੋ ਇੱਧਰ ਕੁਝ ਨਾ, ਲਓ ਵੀ। ਤੇ ਬਾਕੀ ਇੱਧਰ ਵੀ ਸਾਰਾ ਦੇਖ ਸਕਦੇ ਹੋ ਨਾ। ਤੇ ਕਾਫੀ ਵਧੀਆ ਡੈਕੋਰੇਸ਼ਨ ਜਿਹੜੀ ਉਹ ਕੀਤੀ ਗਈ ਆ ਰੋਜ਼ ਫੈਸਟੀਵਲ ਲਈ। ਤੇ ਤਰਵੰਜਵਾਂ ਰੋਜ਼ ਫੈਸਟੀਵਲ ਆ ਇਹ, ਜਿਵੇਂ ਉਹ ਲਿਖਿਆ ਹੋਇਆ ਸਾਹਮਣੇ ਉੱਥੇ। ਲਓ ਵੀ ਤੇ ਇੱਧਰ ਹੈਗੀ ਸਟੇਜ। ਤੇ ਬਾਕੀ ਤੁਸੀਂ ਇੱਧਰ ਵੀ ਸਾਰਾ ਦੇਖ ਸਕਦੇ ਹੋ, ਕਰਾਊਡ ਬਹੁਤ ਆ, ਬਹੁਤ ਇਕੱਠ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਆਜੋ ਦਿਖਾਉਂਦੇ ਆ ਤੁਹਾਨੂੰ ਅੱਗੇ ਹੋਰ ਆਪਾਂ ਬਾਕੀ। ਲਓ ਵੀ ਤੇ ਆਜੋ ਚੱਲਦੇ ਆ ਅੱਗੇ। ਲਓ ਵੀ ਚੱਲਦੇ ਆ ਆਪਾਂ ਅੱਗੇ। ਤੇ ਆਪਾਂ ਘੁੰਮ ਰਹੇ ਹਾਂ ਸ਼ਹਿਰ ਚੰਡੀਗੜ੍ਹ ਦੇ ਰੋਜ਼ ਗਾਰਡਨ ਦੇ ਵਿੱਚ, ਤੇ ਦਿਖਾਉਂਦੇ ਆ ਤੁਹਾਨੂੰ ਹੋਰ ਅੱਗੇ ਦਾ ਮਾਹੌਲ, ਤੇ ਬਣੇ ਰਹੋ ਆਪਣੀ ਵੀਡੀਓ ਨਾਲ। ਤੇ ਬਾਕੀ ਤੁਹਾਨੂੰ ਬਹੁਤ ਸਾਰੇ ਫਲਾਵਰ ਮਿਲ ਜਾਣਗੇ, ਜਿਵੇਂ ਆ ਨਾ ਸਾਰੇ ਲੱਗੇ ਹੋਏ ਨੇ ਅਲੱਗ-ਅਲੱਗ ਕਿਆਰੀਆਂ ਦੇ ਵਿੱਚ, ਸਾਰੇ ਫੁੱਲ ਜਿਹੜੇ ਲੱਗੇ ਹੋਏ ਨੇ, ਜਿਵੇਂ ਤੁਸੀਂ ਸਾਰਾ ਦੇਖ ਸਕਦੇ ਹੋ। ਲਓ ਜੀ ਤੇ ਇਹਨਾਂ ਨਾਮ ਵੀ ਵਗੈਰਾ ਲਿਖੇ ਹੋਏ ਨੇ, ਜਿਵੇਂ ਮੈਂ ਤੁਹਾਨੂੰ ਦਿਖਾ ਦਿੰਦਾ ਉੱਧਰੋਂ। ਉਹ ਦੇਖੋ, ਲਓ ਵੀ, ਆਹ ਵੀ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਫੁੱਲਾਂ ਨਾਲ ਲਿਖੀ ਹੋਈ ਰੱਖਣਾ ਸੰਭਾਲ ਚੰਡੀਗੜ੍ਹ। ਤੇ ਆਹ ਦੇਖੋ ਕਿੰਨੀ ਸੋਹਣੀ ਲਿਖੀ ਹੋਈ ਆ ਫੁੱਲਾਂ ਨਾਲ। ਬਾਕੀ ਤੁਸੀਂ ਸਾਰਾ ਦੇਖ ਸਕਦੇ ਹੋ ਮਾਹੌਲ। ਲਓ ਵੀ, ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਧਰ। ਤੇ ਇੱਧਰ ਤੁਹਾਨੂੰ ਦਿਖਾਉਣੇ ਆਪਾਂ ਝੂਲੇ ਵਗੈਰਾ, ਚੰਡੋਲ ਵਗੈਰਾ ਹਨਾ। ਤੇ ਆਹ ਲਓ ਵੀ, ਤੇ ਆਹ ਵੀ ਕਾਫੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ, ਇਹ ਵੀ ਤੁਹਾਨੂੰ ਦਿਖਾਉਣੇ ਆਪਾਂ। ਤੇ ਜਿਵੇਂ ਇੱਥੇ ਵੀ ਫਲਾਵਰ ਵਗੈਰਾ ਹਨਾ ਲਾਏ ਹੋਏ ਨੇ, ਜਿਵੇਂ ਆਹ ਦੇਖ ਸਕਦੇ ਸਾਰੇ। ਲਓ ਜੀ, ਆਹ ਗੋਲਡਨ ਆ ਗਿਆ ਹਨਾ, ਐਵੇਂ ਸਾਰੇ। ਲਓ ਜੀ, ਐਵੇਂ ਦੇ ਸਾਰੇ ਆਲੇ ਦੋਨੋਂ ਸਾਈਡ ਨੇ। ਲਓ, ਤੇ ਚੱਲਦੇ ਹਾਂ ਅੱਗੇ। ਤੇ ਆਹ ਦੇਖੋ ਸਾਰਾ ਇੱਧਰ ਨਾ, ਤੇ ਆਹ ਦੇਖੋ ਅੱਗੇ ਫੁੱਲਾਂ ਨਾਲ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਲਓ ਵੀ, ਦੋਨੋਂ ਸਾਈਡ ਆ ਇਹ, ਇੱਧਰ ਵੀ ਆ ਤੇ ਇੱਧਰ ਵੀ ਆ। ਲਓ ਜੀ, ਬਾਕੀ ਤੁਹਾਨੂੰ ਬਾਹਰਲੀ ਸਾਈਡ ਤੋਂ ਵੀ ਦਿਖਾਉਂਦੇ ਆਪਾਂ। ਲਓ ਵੀ, ਆਹ ਦੇਖੋ, ਆਹ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਜਿਹੜੀ ਕੀਤੀ ਗਈ ਆ। ਲਓ ਵੀ, ਹੁਣ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਸਾਹਮਣੇ ਲਿਖਿਆ ਜੀ thanks for your kind visit. ਲਓ, ਇਹਦੀ ਪੰਜਾਬੀ ਕਰਕੇ ਦੱਸ ਦਿਓ, ਵੈਸੇ ਮੈਨੂੰ ਪੰਜਾਬੀ ਪਤਾ ਪਰ ਤੁਸੀਂ ਦੱਸ ਦਿਓ। ਲਓ ਵੀ, ਚੱਲਦੇ ਹਾਂ ਆਪਾਂ, ਤੁਹਾਨੂੰ ਉੱਧਰ ਦਿਖਾਉਂਦੇ ਆ ਚੰਡੋਲ ਤੇ ਝੂਲੇ। ਲਓ ਵੀ, ਲਓ ਵੀ ਹੁਣ ਆਪਾਂ ਆ ਗਏ ਚੰਡੋਲ। ਇੱਧਰ ਤੁਹਾਨੂੰ ਚੰਡੋਲ ਝੂਲੇ ਵੀ ਮਿਲ ਜਾਣਗੇ, ਜਿਵੇਂ ਆਹ ਦੇਖ ਸਕਦੇ। ਬਾਕੀ ਆ ਗੇਮਾਂ ਵਗੈਰਾ, ਜਿਵੇਂ ਗਲਾਸ ਸੁੱਟਣੇ ਹੁੰਦੇ ਆ ਨਾ ਬਾਲ ਨਾਲ। ਲਓ ਵੀ, ਤੇ ਬਾਕੀ ਆ ਨਿਸ਼ਾਨੇ ਲਾਉਣੇ ਹੁੰਦੇ, ਬਾਕੀ ਆ ਰਿੰਗ ਵਗੈਰਾ ਹਨਾ ਐਵੇਂ। ਤੇ ਇੱਧਰ ਕਿਸ਼ਤੀ ਵੀ ਮਿਲ ਜੂਗੀ। ਲਓ ਵੀ, ਤੇ ਆਹ ਚੰਡੋਲ ਚੱਲਦਾ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਤੁਸੀਂ ਚੰਡੋਲ ਦੇ ਨਜ਼ਾਰੇ ਵੀ ਲੈ ਸਕਦੇ ਹੋ ਰੋਜ਼ ਫੈਸਟੀਵਲ ਤੇ ਆ ਕੇ, ਬੈਠ ਕੇ ਆਰਾਮ ਨਾਲ ਇੰਜੋਏ ਕਰ ਸਕਦੇ ਹੋ। ਲਓ ਵੀ, ਬਾਕੀ ਆ ਇੱਧਰ ਘੋੜੇ। ਲਓ ਵੀ, ਤੇ ਕਾਫੀ ਸਾਰੀ ਐਕਟੀਵਿਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜਿਵੇਂ ਆਹ ਦੇਖੋ ਨਾ, ਆਹ ਚੱਲਦੀ ਆ ਇੱਧਰ ਕਿਸ਼ਤੀ ਛੋਟੀ, ਤੁਹਾਨੂੰ ਵੱਡੀ ਕਿਸ਼ਤੀ ਵੀ ਦਿਖਾਉਣੇ ਆ ਇੱਧਰ ਆਪਾਂ। ਤੇ ਆਹ ਵੀ ਤੁਹਾਨੂੰ ਬ੍ਰੇਕ ਡਾਂਸ ਵੀ ਮਿਲ ਜੂਗਾ। ਲਓ ਵੀ, ਤੇ ਬਾਕੀ ਆਹ ਝੂਲਾ ਵੀ ਮਿਲ ਜੂਗਾ ਨਾ। ਤੇ ਐਵੇਂ ਸਾਰੇ ਤੁਹਾਨੂੰ ਝੂਲੇ ਮਿਲ ਜਾਣਗੇ। ਤੇ ਇੱਧਰ ਵੀ ਕਾਫੀ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂ, ਜਿਵੇਂ ਆਹ ਗੱਡੀ ਵਾਲਾ ਹੋ ਗਿਆ, ਆਹ ਟ੍ਰੇਨ ਵਾਲਾ ਹੋ ਗਿਆ ਨਾ। ਲਓ ਵੀ, ਤੇ ਆਹ ਹੋ ਗਈ ਇੱਧਰ, ਤੇ ਭੂਤ ਬੰਗਲਾ ਵੀ ਹੈਗਾ ਇੱਧਰ, ਜਿਵੇਂ ਤੁਹਾਨੂੰ ਪਿੱਛੇ ਵੀ ਦਿਖਾਇਆ ਸੀ ਆਪਾਂ ਉੱਧਰ, ਤੇ ਇੱਧਰ ਵੀ ਹੈਗਾ। ਬਾਕੀ ਮਿੱਕੀ ਮਾਊਸ ਤੇ ਆਹ ਝੂਲੇ ਸਾਰੇ, ਤੇ ਆਹ ਚੰਡੋਲ ਚੱਲਦਾ ਇੱਧਰ। ਲਓ ਵੀ ਚੰਡੋਲ ਦਾ ਵਿਊ ਦੇਖ ਸਕਦੇ ਹੋ। ਤੇ ਬਾਕੀ ਆਹ ਝੂਲਾ ਵੀ ਹੈਗਾ ਇੱਥੇ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਨਾ। ਲਓ ਵੀ ਦੇਖੋ, ਲਓ ਵੀ। ਤੇ ਬਾਕੀ ਹੋਰ ਵੀ ਅੱਗੇ ਕਾਫੀ ਵੱਡਾ ਇਹ। ਆਹ ਦੇਖੋ ਇੱਧਰ ਸਾਰਾ। ਲਓ ਜੀ, ਉਧਰ ਨੂੰ ਖੇਤੀ ਵੀ ਦਿਖਾਵਾਂਗੇ ਆਪਾਂ। ਤੇ ਆਹ ਦੇਖੋ, ਲਓ ਵੀ ਦੇਖੋ, ਲਓ ਵੀ। ਤੇ ਬਾਕੀ ਆਹ ਇੱਧਰ ਤੁਹਾਨੂੰ ਗੇਮਾਂ ਵਗੈਰਾ ਹੋ ਗਈਆਂ ਜਿਵੇਂ ਹਨਾ। ਲਓ, ਤੇ ਇੱਧਰ ਫੂਡ ਆ ਗਿਆ ਸਾਰਾ, ਫੇਰ ਉਧਰ ਵੀ ਤੁਹਾਨੂੰ ਦਿਖਾਇਆ ਸੀ ਆਪਾਂ ਨੇ, ਇੱਧਰ ਵੀ ਆ ਗਿਆ ਸਾਰਾ ਹਨਾ। ਲਓ ਵੀ, ਤੇ ਇੱਧਰ ਜਿਵੇਂ ਡੋਸਾ ਹੋ ਗਿਆ, ਦਿੱਲੀ ਚਾਟ ਹੋ ਗਿਆ ਨਾ। ਲਓ ਵੀ ਐਵੇਂ ਸਾਰਾ। ਲਓ ਜੀ, ਲਓ ਜੀ ਅੱਗੇ ਆ ਗਏ। ਅੱਗੇ ਤੁਹਾਨੂੰ ਐਵੇਂ ਸਟਾਲ ਵਗੈਰਾ ਮਿਲ ਜਾਣਗੀਆਂ ਸਾਰੀਆਂ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ। ਤੇ ਇਹ ਸਾਰੀਆਂ ਤਕਰੀਬਨ ਤੁਹਾਨੂੰ ਹੈਂਡਮੇਡ ਮਿਲ ਜਾਣਗੀਆਂ, ਜਿਵੇਂ ਸਾਹਮਣੇ ਚੀਜ਼ਾਂ ਦੇਖ ਸਕਦੇ ਹੋ ਸਾਰੀਆਂ ਨਾ। ਲਓ ਜੀ, ਤੇ ਬਾਕੀ ਐਵੇਂ ਦਾ ਕੁਝ ਰੋਜ਼ ਫੈਸਟੀਵਲ ਚੱਲ ਰਿਹਾ, ਤੁਸੀਂ ਆ ਕੇ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ ਇੱਧਰ, ਤੇ ਆਹ ਦੇਖੋ ਇੱਧਰ ਨਾ, ਓਲਡ is gold ਹੈ। ਲਓ ਵੀ,
ਆਹ ਵੇਖੋ ਕੁਝ ਪੁਰਾਣੀਆਂ ਨਾ ਤੇ ਆਹ ਚੀਜ਼ਾਂ। ਲਓ।
ਲਓ ਵੀ ਅੱਗੇ ਤੁਹਾਨੂੰ ਐਵੇਂ ਹੈਂਡਮੇਡ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਨਾ ਪਰਾਂਦੀਆਂ ਮਿਲ ਜਾਣਗੀਆਂ ਦੇਖਣ ਨੂੰ, ਜਿਵੇਂ ਆਹ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਹ ਦੇਖੋ ਨਾ, ਤੇ ਹੋਰ ਵੀ ਕਾਫੀ ਕੁਝ ਤੁਹਾਨੂੰ ਮਿਲ ਜੂਗਾ। ਲਓ ਜੀ, ਜਿਵੇਂ ਆਹ ਸਾਰਾ ਦੇਖ ਸਕਦੇ ਹੋ। ਤੇ ਇੱਧਰ ਪਰਸ ਵਗੈਰਾ ਹੋ ਗਏ ਜਿਵੇਂ ਹਨਾ। ਲਓ ਜੀ, ਤੇ ਆਹ ਬੱਚਿਆਂ ਦੇ ਆ ਗਏ ਜੀ, ਤੇ ਆਹ ਬੱਚਿਆਂ ਦੇ ਸਾਰੇ ਹਨਾ। ਲਓ ਜੀ, ਤੇ ਲਓ ਜੀ ਇੱਧਰ ਪੇਂਟਿੰਗ ਕਰ ਰਹੇ ਨੇ।
ਹੋ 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 ਸ਼ਿਮਲੇ ਵਾਲੀਆਂ ਪੱਗਾਂ ਭਰ ਕੇ ਵਿੱਚ ਮੇਲੇ ਦੇ ਆਏ, ਮੁੱਛਾਂ ਕੁੰਡੀਆਂ ਹੱਥੀਂ ਖੁੰਡੇ ਤੇਲ ਚਾਦਰੇ ਲਾਏ, ਪਾਉਣ ਧਮਾਲਾਂ ਨਾਲੇ ਚਾਲਾਂ ਹੋ ਕੇ ਢੋਲ ਦਵਾਲੇ ਓ। ਪਾਉਣ ਧਮਾਲਾਂ ਨਾਲੇ ਚਾਲਾਂ ਹੋ ਕੇ ਢੋਲ ਦਵਾਲੇ, ਖਿੜ ਖਿੜ ਮੁੰਡਿਆਂ ਨੂੰ ਵੇਖਣ ਦੁਨੀਆ ਵਾਲੇ, ਖਿੜ ਖਿੜ ਮੁੰਡਿਆਂ ਨੂੰ ਵੇਖਣ ਦੁਨੀਆ ਵਾਲੇ, ਖਿੜ ਖਿੜ ਮੁੰਡਿਆਂ ਨੂੰ ਓ। ਬੰਨ ਕੇ ਚੀਰਾ ਰੰਗਲਾ ਢੋਲੀ ਢੋਲ ਵਜਾਉਂਦਾ, ਨੱਚਦਾ ਟੱਪਦਾ ਝੁੰਡ ਮੁੰਡਿਆਂ ਦਾ ਮੇਲੇ ਆਉਂਦਾ। ਓ ਮਾਰ ਪੱਟਾਂ ਤੇ ਥਾਪੀਆਂ ਮੁੰਡੇ ਜ਼ੋਰ ਵਿਖਾਉਂਦੇ, ਡਗਾ ਢੋਲ ਤੇ ਵੱਜਦਾ ਏ ਮੁੰਡੇ ਭੰਗੜਾ ਪਾਉਂਦੇ, ਜਦ ਡਗਾ ਢੋਲ ਤੇ ਵੱਜਦਾ ਏ ਮੁੰਡੇ ਭੰਗੜਾ ਪਾਉਂਦੇ। ਮਿੱਤਰੋ ਆ ਗਏ ਗੱਭਰੂ ਇਕੱਠੇ ਹੋ ਕੇ, ਮੁੰਡੇ ਸੱਤ ਸੱਤ ਫੁੱਟ ਦੇ, ਲਾਲ ਤੇ ਤੇ ਚੜਦੇ ਕੋਕੇ ਮਾਰਨ ਲਲਕਾਰੇ।
ਤੇ ਲਓ ਵੀ ਆਪਾਂ ਫੇਰ ਆ ਗਏ ਤੇ ਆਹ ਝੂਲੇ ਕੋ ਦੇਖੋ ਤੇ ਉਹਨਾਂ ਨੂੰ ਦਿਖਾਉਣੇ ਆ ਕਿਸ਼ਤੀ। ਆ ਦੇਖੋ, ਆ ਜਾ ਵੀ ਆ ਜਾ। ਤੇ ਦੇਖੋ ਮਾਹੌਲ ਰੋਜ਼ ਫੈਸਟੀਵਲ ਦਾ। ਬਾਕੀ ਇੱਧਰ ਆਹ ਝੂਲਾ ਵੀ ਹੈਗਾ ਤੇ ਬਾਕੀ ਆਹ ਦੇਖੋ ਇੱਧਰ ਸਾਰਾ ਨਾ, ਤੇ ਇੱਥੇ ਤੁਸੀਂ ਸੈਲਫੀ ਵਾਲਾ ਪੁਆਇੰਟ ਵੀ ਹੈਗਾ ਤੇ ਬਾਕੀ ਟੈਟੂ ਵਗੈਰਾ ਵੀ ਤੁਸੀਂ ਬਣਾ ਸਕਦੇ ਹੋ। ਲਓ ਵੀ, ਤੇ ਆਹ ਵੀ ਚੱਲਦਾ ਇੱਧਰ, ਆਹ ਝੂਲਾ ਵੀ ਹੈਗਾ ਇੱਥੇ। ਲਓ ਵੀ, ਤੇ ਬਾਕੀ ਇੱਧਰ ਕਿਸ਼ਤੀ ਵੀ ਹੈਗੀ ਆ ਨਾ। ਲਓ ਵੀ, ਲਓ ਵੀ ਹੁਣ ਦੇਖੋ ਆਹ ਝੂਲਾ ਬਿਲਕੁਲ ਆਪਣੇ ਚੱਕਰ ਬੰਨੇ ਪਏ ਨੇ ਹੁਣ। ਤੇ ਉਹ ਖੜ ਗਿਆ, ਉੱਪਰ ਖੜ ਗਿਆ। ਬੱਲੇ ਬੱਲੇ ਬੱਲੇ। ਲਓ ਵੀ ਬਿਲਕੁਲ ਸੈਂਟਰ 'ਚ ਖੜ ਗਿਆ, ਬਿਲਕੁਲ ਸੈਂਟਰ 'ਚ ਆ ਗਿਆ। ਲੈ ਵੀ ਘੱਟੋ ਘੱਟ ਦਸ ਸਕਿੰਟ ਖੜਿਆ ਹੋਊਗਾ ਇਹ। ਵਾਹ ਵੀ ਵਾਹ ਵੀ ਵਾਹ, ਬਹੁਤ ਖਤਰਨਾਕ ਆ ਬਈ ਐਟਮ ਇਹ।
ਲੈ ਭਾਈ ਕਿਸ਼ਤੀ ਵੀ ਬਾਈ ਨੇ ਛੱਡਤੀ ਤੇ ਵੀ ਚੱਲ ਪਈ। ਲਓ ਵੀ, ਲੈ ਵੀ ਕਿਸ਼ਤੀ ਵੀ ਪੂਰੀ ਚੱਲ ਪਈ ਜੋਰਾਂ ਤੇ। ਆਹ ਦੇਖੋ, ਬੱਲੇ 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 ਬੱਲੇ। ਇਹ ਹੁਣ ਦੇਖਿਓ। ਲਓ ਵੀ ਬਾਕੀ ਇੱਧਰ ਚੰਡੋਲ ਤੇ ਉਹ ਅੱਗੇ ਉਹ ਝੂਲਾ ਵੀ ਚੱਲਦਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਚੱਲਦਾ, ਪਹਿਲਾਂ ਖੜਾ ਸੀ ਉਹ। ਤੇ ਕਿਸ਼ਤੀ ਚੱਲਦੀ ਆ ਇੱਧਰ ਤੇ ਬਾਕੀ ਚੰਡੋਲ ਖੜ ਗਿਆ, ਹੁਣ ਉਹ ਝੂਲਾ ਚੱਲਦਾ। ਚੰਡੋਲ ਪਹਿਲਾਂ ਨੂੰ ਚੱਲਦਾ ਪਤਾ ਦਿਖਾਤਾ ਸੀ। ਤੇ ਬਾਕੀ ਕਾਫੀ ਸਾਰੇ ਤੁਹਾਨੂੰ ਇੱਥੇ ਝੂਲੇ ਵਗੈਰਾ ਮਿਲ ਜਾਣਗੇ। ਤੇ ਆਹ ਦੇਖੋ, ਲਓ ਵੀ ਆਹ ਵੀ ਚੱਲ ਰਿਹਾ। ਤੇ ਆਹ ਰੇਲ ਗੱਡੀ ਆ ਗਈ ਇੱਧਰ। ਲਓ ਵੀ ਤੇ ਆਹ ਵੀ ਚੱਲਦਾ। ਲਓ ਵੀ ਬਾਕੀ ਇੱਧਰ ਰੇਲ ਗੱਡੀ। ਤੇ ਆ ਜਾਓ ਚੱਲਦੇ ਹਾਂ ਆਪਾਂ ਹੁਣ ਇੱਧਰ। ਚੰਡੋਲ ਵੀ ਕਰਤਾ ਸ਼ੁਰੂ ਤੇ ਆਹ ਬ੍ਰੇਕ ਡਾਂਸ ਨਹੀਂ ਚੱਲਿਆ, ਤੇ ਚੰਡੋਲ ਵੀ ਬਸ ਚੱਲ ਪਿਆ। ਲਓ ਤੇ ਆਹ ਛੋਟੀ ਕਿਸ਼ਤੀ ਬੱਚਿਆਂ ਵਾਸਤੇ ਹਨਾ। ਲਓ ਵੀ ਬਾਕੀ ਘੋੜੇ ਇੱਧਰ ਤੇ ਆਹ ਕਿਸ਼ਤੀ ਉਹ ਵੀ ਜਿਵੇਂ, ਤੇ ਆਹ ਤੁਹਾਨੂੰ ਸਾਰੇ ਆਪਾਂ ਦਿਖਾਤਾ ਇੱਧਰ। ਤੇ ਦੇਖੋ ਵੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਆ ਫੁੱਲਾਂ ਨਾਲ ਐਲੀਫੈਂਟ ਜੀ। ਲਓ ਵੀ ਦੇਖੋ ਐਲੀਫੈਂਟ ਕਿੰਨਾ ਸੋਹਣਾ ਬਣਾਇਆ ਹੋਇਆ। ਲਓ ਵੀ ਦੇਖੋ।
ਲਓ ਵੀ ਇਹ ਚੱਲਦਾ ਰੋਜ਼ ਫੈਸਟੀਵਲ ਸ਼ਹਿਰ ਚੰਡੀਗੜ੍ਹ। ਤੇ ਆ ਗਏ ਆਪਾਂ, ਤੁਹਾਨੂੰ ਸਾਰੀ ਐਕਟੀਵਿਟੀ ਦਿਖਾਤੀ ਤੇ ਚੱਲਦੇ ਹੁਣ ਆਪਾਂ ਅੱਗੇ। ਲਓ ਵੀ ਹੁਣ ਪੈ ਰਿਹਾ ਪੇਚੇ, ਹੁਣ ਤੁਹਾਨੂੰ ਪੇਚੇ ਦਿਖਾਉਣੇ ਆ। ਤੇ ਇੱਧਰੋਂ ਚੜ੍ਹਦੇ ਆ ਪਤੰਗ, ਇੱਥੇ ਤੁਸੀਂ ਪਤੰਗ ਚਾੜ ਸਕਦੇ ਹੋ। ਇਹ ਦੇਖਦੇ ਆ ਕੀ ਬਣਦਾ। ਇਹ ਉਹ ਵੜਤਾ ਭਾਈ, ਉਹ ਹੋ ਗਿਆ।
ਉਹ ਆ ਜਾਣ ਹੁਣ ਖਾ ਲਵਾਂਗੇ।
ਹੂੰ ਇੱਕ ਹੋਰ ਗਿਆ, ਉਹ ਉੱਪਰ ਜਾਂਦਾ। ਲਓ ਵੀ ਹੁਣ ਚੱਲ ਰਿਹਾ ਕਟ- ਪਤੰਗਾਂ ਦਾ ਕੰਪੀਟੀਸ਼ਨ। ਬਾਕੀ ਇੱਧਰ ਦੇਖੋ ਮਾਹੌਲ ਸਾਰਾ। ਲਓ ਜੀ, ਅੱਜ ਦੇ ਬਲੌਗ ਦੀ ਆਪਾਂ ਐਂਡਿੰਗ ਐਂਡਿੰਗ ਕਰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਇਆ ਰੋਜ਼ ਫੈਸਟੀਵਲ ਜਿਹੜਾ ਕਿ ਸ਼ਹਿਰ ਚੰਡੀਗੜ੍ਹ ਲੱਗਿਆ ਹੋਇਆ। ਤੇ ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊ। ਜੇ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।